ਤੁਹਾਡੀ ਸਮੁੱਚੀ ਟੀਮ ਦੇ ਨਾਲ ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਸਤਿਕਾਰਯੋਗ ਦਰਸ਼ਕਾਂ ਸਰੋਤਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਉਹਨਾਂ ਨੂੰ ਹੱਸਣ ਦੀ ਆਦਤ ਸੀ, ਉਹਨਾਂ ਨੂੰ ਹੱਸਣ ਦੀ ਆਦਤ ਸੀ, ਅਸੀਂ ਗਲਤ ਅੰਦਾਜ਼ਾ ਲਾ ਬੈਠੇ, ਉਹ ਹੱਸਦੇ ਹੱਸਦੇ ਚਲੇ ਗਏ, ਅਸੀਂ ਆਪਣਾ ਆਪ ਗਵਾ ਬੈਠੇ। ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਅੱਡੀਆਂ ਚੁੱਕ ਚੁੱਕ ਕੇ ਇਨਕਲਾਬ ਦੇ ਨਾਂ ਦੇ ਉੱਤੇ, ਰੰਗਲੇ ਪੰਜਾਬ ਦੇ ਨਾਂ ਦੇ ਉੱਤੇ ਔਰ ਬਦਲਾਅ ਦੇ ਨਾਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਇਤਿਹਾਸਕ ਜਿੱਤ ਦੇ ਕੇ ਆਪਣੇ ਸਿਰ ਦਾ ਤਾਜ ਬਣਾ ਕੇ ਰੱਖਿਆ ਸੀ। ਪਰ ਮੈਨੂੰ ਅੱਜ ਇਹ ਗੱਲ ਬੜੇ ਦੁੱਖ ਨਾਲ ਔਰ ਬੜੇ ਰੰਜ ਨਾਲ ਕਹਿਣਾ ਪੈ ਰਿਹਾ ਕਿ ਜਿਸ ਆਸ ਉਮੀਦ ਦੇ ਉਮੀਦ ਦੇ ਨਾਲ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਗਲਿਆਰਿਆਂ ਦੇ ਵਿੱਚ ਜਿਹੜਾ ਇਤਿਹਾਸਕ ਜਿੱਤ ਦਵਾਈ ਸੀ, ਅੱਜ ਪੰਜਾਬ ਦਾ ਆਵਾਮ, ਚਾਹੇ ਉਹ ਮਜ਼ਦੂਰ ਨੇ, ਕਿਸਾਨ ਨੇ, ਦੁਕਾਨਦਾਰ ਨੇ, ਵਪਾਰੀ ਨੇ, ਰੇਹੜੀ ਫੜੀ ਵਾਲਾ, ਰਿਕਸ਼ੇ ਵਾਲਾ, ਕੋਈ ਵੀ, ਅੱਜ ਸਾਰੇ ਨਿਰਾਸ਼ ਨੇ, ਨਾਰਾਜ਼ ਨੇ। ਔਰ ਜਿਹੜੀ ਇਸ ਗੱਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਹੁਤ ਸਾਰਾ ਜਿਹੜਾ ਮੀਡੀਆ ਹਾਊਸ ਹੈ ਇਸ ਆਮ ਆਦਮੀ ਪਾਰਟੀ ਨੇ ਜਿਹੜਾ ਕੈਪਚਰ ਕਰ ਲਿਆ, ਉਸ ਦੇ ਬਾਵਜੂਦ ਬਹੁਤ ਸਾਰਾ ਐਸਾ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵਰਗੇ ਐਸੇ ਜਿਹੜੇ ਫਰਜ਼ੰਦ ਹੈਗੇ ਆ, ਐਸੇ ਜਿਹੜੇ ਜਿਹੜੇ ਮੀਡੀਆ ਕਰਮੀ ਹੈਗੇ ਆ, ਜਿਹੜੇ ਸੱਚ ਦਾ ਸਾਥ ਦਿੰਦੇ ਆ ਔਰ ਝੂਠ ਨੂੰ ਝੂਠ ਕਹਿਣ ਦੀ ਹਿੰਮਤ ਰੱਖਦੇ ਆ। ਸੋ ਜਿੱਥੋਂ ਤੱਕ ਪੰਜਾਬ ਦੇ ਅੱਜ ਦੇ ਇਹਨਾਂ ਹਾਲਾਤਾਂ ਦੀ ਗੱਲ ਹੈ, ਤੁਸੀਂ ਦੇਖੋ ਅੱਜ ਗੈਂਗਸਟਰਵਾਦ ਪੰਜਾਬ ਦੇ ਵਿੱਚ, ਅੱਜ ਫਿਰੌਤੀਆਂ ਪੰਜਾਬ ਦੇ ਵਿੱਚ, ਔਰ ਚਿੱਟੇ ਦੇ ਨਾਲ, ਨਸ਼ੇ ਦੇ ਨਾਲ ਨਿੱਤ ਦਿਨ ਪੰਜ ਮੌਤਾਂ ਦਾ ਰਿਕਾਰਡ ਹੈ। ਜੇ ਪਹਿਲਾਂ ਇੱਕ ਮੌਤ ਹੁੰਦੀ ਸੀ, ਅੱਜ ਪੰਜ ਮੌਤਾਂ ਇੱਕ ਦਿਨ ਦੇ ਵਿੱਚ ਚਿੱਟੇ ਨਾਲ, ਨਸ਼ਿਆਂ ਨਾਲ ਹੋ ਰਹੀਆਂ। ਦੂਸਰੀ ਗੱਲ, ਜਿਹੜੀ ਕਰਪਸ਼ਨ ਇੱਕ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ, ਜਿਸ ਦੀ ਜਿਸ ਦੀ ਆੜ ਦੇ ਵਿੱਚ ਦੇਖੋ, ਚਾਹੇ ਉਹ ਹੈਲਥ ਕ੍ਰਾਂਤੀ ਹੋਵੇ, ਸਿਹਤ ਕ੍ਰਾਂਤੀ ਹੋਵੇ, ਸਿੱਖਿਆ ਕ੍ਰਾਂਤੀ ਹੋਵੇ, ਕਰਪਸ਼ਨ ਹੋਵੇ, ਨਸ਼ਾ ਹੋਵੇ, ਇਹਨਾਂ ਮੁੱਦਿਆਂ ਦੇ ਉੱਤੇ ਹੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀ। ਪਰ ਇਹ ਜਿਹੜਾ ਇਸ ਦਾ ਇਹਨਾਂ ਨੂੰ ਕੁੱਜੇ ਦੇ ਵਿੱਚ ਪੈਣ ਦੀ ਬਜਾਏ, ਇਹਨਾਂ ਨੂੰ ਸੰਕੋਚਣ ਦੀ ਬਜਾਏ, ਇਹਨਾਂ ਨੂੰ ਖਤਮ ਕਰਨ ਦੀ ਬਜਾਏ, ਇਹਨਾਂ ਨੂੰ ਘੱਟ ਕਰਨ ਦੀ ਬਜਾਏ, ਅੱਜ ਸਰਕਾਰ, ਇਸ ਸਰਕਾਰ ਦੇ ਵਿੱਚ ਆਲਮ ਇਹ ਹੈ ਕਿ ਪਹਿਲਾਂ ਨਾਲੋਂ ਘੱਟੋ ਘੱਟ ਵੀ ਵੀਹ ਗੁਣਾ ਨਸ਼ਾ, ਵੀਹ ਗੁਣਾ ਕਰਪਸ਼ਨ, ਵੀਹ ਗੁਣਾ ਜਿਹੜਾ ਅੱਤਵਾਦੀ ਘਟਨਾਵਾਂ ਜਿਹੜੀਆਂ ਇੱਥੇ ਗੈਂਗਸਟਰਵਾਦ ਨਿੱਤ ਦਿਨ ਇੱਥੇ ਕੋਈ ਮਹਿਫੂਜ਼ ਹੀ ਨਹੀਂ ਆ। ਇੱਥੇ ਜਿਹੜਾ ਬੰਦਾ ਆਪਣੀ ਮਿਹਨਤ ਦੇ ਬਲਬੂਤੇ ਸ਼ਾਮ ਨੂੰ ਜਿਹੜਾ ਦਸ ਹਜ਼ਾਰ ਰੁਪਈਆ ਕਮਾਉਣ ਲੱਗ ਗਿਆ ਜਾਂ ਤਿੰਨ ਲੱਖ ਦੋ ਲੱਖ ਰੁਪਈਆ ਕਮਾਉਣ ਲੱਗ ਗਿਆ, ਉਹਨੂੰ ਕਾਲ ਸ਼ਾਮ ਨੂੰ ਕਾਲ ਆ ਜਾਂਦੀ ਹੈ ਜੀ ਕਿ ਪਹੁੰਚਾ ਦਿਓ ਜੀ ਪੰਜਾਹ ਲੱਖ, ਪਹੁੰਚਾ ਦਿਓ ਜੀ ਇੱਕ ਕਰੋੜ ਰੁਪਈਆ। ਇਹ ਇੱਥੋਂ ਦੇ ਦੇਖੋ ਕਿੰਨੀ ਹਾਸੋਹੀਣੀ ਗੱਲ ਹੈ। ਪੰਜਾਬ ਦੇ ਹਾਲਾਤ ਬੜੇ ਵਿਸਫੋਟਕ ਹੈ। ਮੈਂ ਵੱਖ-ਵੱਖ ਚੈਨਲਾਂ ਦੇ ਉੱਤੇ ਡਿਬੇਟ ਦੇ ਉੱਤੇ ਇਹ ਗੱਲ ਬਹੁਤ ਚਿਰ ਪਹਿਲਾਂ ਕਹਿਤੀ ਸੀ ਕਿ ਪੰਜਾਬ ਦੇ ਵਿੱਚ ਸੱਤਾ ਦਾ ਸੁੱਖ ਭੋਗਣ ਵਾਲੀ ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਸੱਤਾ ਹਾਸਲ ਕਰਨ ਵਾਸਤੇ ਦੋ ਹਜ਼ਾਰ ਸਤਾਈ ਦੀਆਂ ਆਮ ਚੋਣਾਂ ਦੇ ਦੌਰਾਨ ਪੰਜਾਬ ਦੇ ਵਿੱਚ ਕੋਈ ਵੀ ਬਿਰਤਾਂਤ ਸਿਰਜ ਸਕਦੀ ਹੈ, ਕੋਈ ਵੀ ਕਾਰਨਾਮਾ ਕੋਈ ਵੀ ਕਰ ਸਕਦੀ ਹੈ, ਜਿਹਦੇ ਨਾਲ ਇੱਥੇ ਭਾਈਚਾਰਕ ਸਾਂਝ ਨੂੰ ਲਾਂਬੂ ਲੱਗੇਗਾ, ਇੱਥੇ ਕਿਸੇ ਕੋਈ ਅਣਹੋਣੀ ਘਟਨਾ ਵਾਪਰ ਕੇ ਗੈਰ ਸਮਾਜਿਕ ਜਿਹੜੀਆਂ ਕਾਰਵਾਈਆਂ ਨੂੰ ਅੰਜਾਮ ਦੇ ਕੇ ਇੱਥੋਂ ਦੇ ਭਾਈਚਾਰਕ ਮਾਹੌਲ ਨੂੰ ਖਰਾਬ ਕਰਨ ਦੇ ਨਾਲ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਫਿਕਰ ਹੈ ਉਹ ਬਹੁਤ ਜ਼ਿਆਦਾ ਵੱਧ ਜਾਏਗੀ। ਔਰ ਗੱਲ ਮੇਰੇ ਇਸ ਚਿੰਤਾ ਤੋਂ ਬਾਅਦ, ਮੇਰੇ ਇਸ ਸ਼ੰਕਾ ਤੋਂ ਬਾਅਦ ਇਹਨਾਂ ਦੇ ਜਿਹੜੇ ਪੰਜਾਬ ਦੇ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ, ਉਸ ਨੇ ਇੱਕ ਟ੍ਰੇਨਿੰਗ ਪ੍ਰੋਗਰਾਮ ਦੇ ਵਿੱਚ ਜਿੱਥੇ ਵਲੰਟੀਅਰ ਇਕੱਠੇ ਕਰੇ ਆਮ ਆਦਮੀ ਪਾਰਟੀ ਦੇ, ਜਿੱਥੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਭਗਵੰਤ ਮਾਨ ਬੈਠਾ, ਜਿੱਥੇ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਅਮਨ ਅਰੋੜਾ ਬੈਠਾ, ਉੱਥੇ ਮਨੀਸ਼ ਸਿਸੋਦੀਆ ਕਹਿੰਦੇ ਆ ਕਿ ਸੱਤਾ ਦੇ ਵਿੱਚ ਰਹਿਣ ਵਾਸਤੇ, ਕੁਰਸੀਆਂ ਦੇ ਉੱਤੇ ਚਿਪਕੇ ਰਹਿਣ ਵਾਸਤੇ ਔਰ ਲੋਕਾਂ ਨੂੰ ਲੁੱਟਣ ਵਾਸਤੇ ਔਰ ਜਿਹੜੀ ਆ ਪੰਜਾਬ ਦੇ ਵਿੱਚ ਆਪਣਾ ਕਬਜ਼ਾ ਜਮਾਈ ਰੱਖਣ ਵਾਸਤੇ ਸਾਨੂੰ ਜ਼ਾਮ ਸਾਮ ਦਾਮ ਦੰਡ ਭੇਦ ਭਾਵ, ਕਹਿਣ ਦਾ ਮਤਲਬ ਕਿਸੇ ਨੂੰ ਕੁੱਟਣਾ ਪਵੇ, ਕਹਿਣ ਦਾ ਭਾਵ ਕਿਸੇ ਨੂੰ ਮਾਰਨਾ ਪਵੇ, ਕਿਸੇ ਨੂੰ ਲੁੱਟਣਾ ਪਵੇ, ਕਿਸੇ ਨਾਲ ਕਿਸੇ ਤੇ ਪਰਚਾ ਕਰਾਉਣਾ ਪਵੇ, ਕਿਸੇ ਦਾ ਕਤਲ ਕਰਨਾ ਪਵੇ, ਕਿਸੇ ਤੋਂ ਫਿਰੌਤੀ ਲੈਣੀ ਪਵੇ। ਮੇਰੇ ਕਹਿਣ ਦਾ ਮਤਲਬ ਹਰ ਹਰਬਾ ਵਰਤ ਕੇ ਉਹ ਕੁਰਸੀ ਦੇ ਨਾਲ ਜਿਹੜੀ ਜਿੱਤਣ ਦੀ, ਚਿਪਕੇ ਰਹਿਣ ਦੀ ਆਸ ਹੈ। ਅੱਜ ਪੰਜਾਬੀ ਨਿਰਾਸ਼ ਨੇ ਔਰ ਇਸ ਗੱਲ ਦਾ ਬਦਲਾ ਲੈਣ ਵਾਸਤੇ ਕਮਰ ਕਸੇ ਕਰਕੇ ਬੈਠੇ ਆ। ਹੁਣ ਤੁਸੀਂ ਆਉਣਾ ਮੈਂ ਤੁਹਾਡੇ ਮੁੱਦੇ ਦੇ ਉੱਤੇ। ਆ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਬਲਾਕ ਸਮਿਤੀਆਂ ਦੀਆਂ ਜਿਹੜੀਆਂ ਇਲੈਕਸ਼ਨਸ ਹੋਣ ਜਾ ਰਹੀਆਂ, ਇਹਦੇ ਵਿੱਚ ਤੇਈ ਜ਼ਿਲ੍ਹੇ ਨੇ, ਤੇਈ ਦੇ ਵਿੱਚੋਂ ਬਾਈ ਦੀਆਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋਣ ਜਾ ਰਹੀ ਹੈ। ਮੋਹਾਲੀ ਦੀ ਜਿਹੜੀ ਹੈ ਉਹ ਮਿਊਨਿਸਪੈਲਿਟੀ ਦੀ ਜਿਹੜੀ ਲਿਮਟ ਨੂੰ ਲੈ ਕੇ ਇੱਥੇ ਡਿਲੇ ਕਰ ਦਿੱਤੀ ਗਈ ਹੈ, ਪੈਂਡਿੰਗ ਕਰ ਦਿੱਤੀ ਗਈ ਹੈ। ਬਾਕੀ ਬਲਾਕ ਸਮਿਤੀ ਦੇ ਇੱਕ ਸੌ ਤਰਵੰਜਾ ਤੇ ਬਾਈ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਇਹ ਮੁੱਢ ਬੰਨੇਗੀ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਵਾਹਦ ਖੇਤਰੀ ਪਾਰਟੀ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਦਾ ਦਮ ਭਰਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਜੰਮੇ ਆ, ਪੰਜਾਬ ਦੇ ਵਿੱਚ ਰਹਿਣਾ, ਪੰਜਾਬ ਦੇ ਵਿੱਚ ਲੜਨਾ, ਪੰਜਾਬ ਦੇ ਵਿੱਚ ਮਰਨਾ, ਪੰਜਾਬ ਪੰਜਾਬ ਦੇ ਲਈ ਜੀਣਾ, ਇਹ ਸਾਰਾ ਕੁਝ ਪੰਜਾਬ ਦੇ ਲਈ ਹੈ। ਇਹ ਤਾਂ ਹੈ ਨਹੀਂ ਕਿ ਬਾਹਰੋਂ ਆਏ। ਔਰ ਇੱਕ ਗੱਲ ਸਿਆਣੇ ਤੁਸੀਂ ਸਾਰੇ ਇਹ ਗੱਲ ਸਮਝਦੇ ਹੋ, ਸਿਆਣੇ ਵੀ ਕਹਿੰਦੇ ਆ ਕਿ ਜੇ ਆਪਣਾ ਮਾਰੇ ਤਾਂ ਛਾਵੇਂ ਸਿੱਟਦਾ। ਤੇ ਹੁਣ ਜਿਹੜੇ ਬੰਦੇ ਬਾਹਰੋਂ ਆਏ ਨੇ, ਕੋਈ ਮਹਿਮੂਦ ਗਜ਼ਨਵੀ ਬਣ ਗਏ, ਕੋਈ ਔਰੰਗਜ਼ੇਬ ਬਣ ਕੇ, ਕੋਈ ਅਹਿਮਦ ਸ਼ਾਹ ਅਬਦਾਲੀ ਬਣ ਕੇ, ਅੱਜ ਪੰਜਾਬ ਦੀ ਆਰਥਿਕ ਵਸੀਲਿਆਂ ਦੀ ਲੁੱਟ ਖਸੁੱਟ ਹੋ ਰਹੀ ਹੈ। ਅੱਜ ਪੰਜਾਬ ਦੀ ਇੰਨੀ ਕੁ ਕਮਰ ਤੋੜੀ ਜਾ ਰਹੀ ਹੈ। ਮੈਂ ਸਮਝਦਾ ਕਿ ਇਸ ਸਰਕਾਰ ਨੇ ਪਿਛ ਪਿਛਲੇ ਚਾਰ ਸਾਲਾਂ ਦੇ ਰਾਜ ਦੌਰਾਨ ਪੰਜਾਬ ਨੂੰ ਕਰੀਬ ਕਰੀਬ ਚਾਲੀ ਸਾਲ ਪਿੱਛੇ ਲਾਤਾ। ਔਰ ਮੈਂ ਦੱਸ ਦਿੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਦੂਰ ਅੰਦੇਸ਼ੀ ਸੋਚ ਹੈ ਉਹ ਅੱਜ ਦੀ ਨਹੀਂ। ਮੈਂ ਤੁਹਾਡੇ ਨਾਲ ਇਸ ਗੱਲ ਦਾ ਪ੍ਰੋਮਿਸ ਕਰਦਾ, ਇਸ ਗੱਲ ਦਾ ਮੈਂ ਵਾਅਦਾ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਅੱਜ ਸੋਚਦੇ ਆ, ਇਹ ਲੀਡਰ ਜਿਹੜੇ ਮੌਜੂਦਾ ਪੰਜਾਬ ਦੇ ਵਿੱਚ ਸਿਆਸਤ ਕਰਦੇ ਆ, ਅੱਜ ਤੋਂ ਪੰਜਾਹ ਸਾਲ ਬਾਅਦ ਸੋਚਣਗੇ। ਸੋ ਉਹ ਬੜੇ ਵਿਜ਼ਨਰੀ ਸੋਚ ਦੇ ਮਾਲਕ ਹੈ। ਜੇ ਪੰਜਾਬ ਮਹਿਫੂਜ਼ ਰਹਿ ਸਕਦਾ, ਜੇ ਪੰਜਾਬ ਦੇ ਵਿੱਚ ਵਿਕਾਸ ਹੋ ਸਕਦਾ, ਜੇ ਪੰਜਾਬ ਦਾ ਇਨਫਰਾਸਟ੍ਰਕਚਰ ਕਾਇਮ ਹੋ ਸਕਦਾ, ਜੇ ਪੰਜਾਬ ਦੇ ਵਿੱਚ ਅਮਨ ਭਾਈਚਾਰਾ ਕਾਇਮ ਰਹਿ ਸਕਦਾ, ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਰਹਿ ਸਕਦੀ ਹੈ, ਪੰਜਾਬ ਦੇ ਵਿੱਚ ਗੈਂਗਸਟਰਵਾਦ ਖਤਮ ਹੋ ਸਕਦਾ, ਪੰਜਾਬ ਦੇ ਵਿੱਚ ਜਿੰਨੀਆਂ ਵੀ ਸਮਾਜਿਕ ਕੁਰੀਤੀਆਂ ਤੇ ਨਕੇਲ ਪਾਈ ਸਕਦੀ ਹੈ, ਤਾਂ ਉਹ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰਦੇ ਆ। ਔਰ ਇਸ ਗੱਲ ਦਾ ਮੈਨੂੰ ਮਾਣ ਵੀ ਹੈ, ਇਸ ਗੱਲ ਦਾ ਮੈਂ ਜਿਹੜਾ ਇਸ ਗੱਲ ਦਾ ਮੈਂ ਬੜੀ ਪੰਜਾਬੀ ਵੀ ਇਸ ਗੱਲ ਨੂੰ ਜਿਹੜੇ ਚੰਗੇ ਤਰੀਕੇ ਦੇ ਨਾਲ ਭਲੀ ਭਾਂਤ ਸਮਝਦੇ ਆ।
ਪਰਖਾਲਵੀ ਸਾਹਿਬ, ਕੀ ਲੱਗਦਾ ਵੀ ਘੱਟੋ ਘੱਟ ਜੇ ਬਾਕੀ ਮੈਂ ਪੰਜਾਬ ਦੀ ਗੱਲ ਨਾ ਕਰਾਂ, ਹਲਕੇ ਦੇ ਵਿੱਚ ਸਾਰੇ ਜਿਹੜੇ ਅਕਾਲੀ ਦੇ ਵੱਡੇ ਲੀਡਰ ਨੇ ਅਕਾਲੀ ਦਲ ਦੇ, ਕੀ ਆਪਸ ਦੇ ਵਿੱਚ ਇਕਜੁੱਟ ਨੇ ਉਹ?
ਦੇਖੋ, ਜਿੰਨੇ ਵੀ ਹਲਕਾ ਖਰੜ ਦੀ ਜੇ ਤੁਸੀਂ ਗੱਲ ਕੀਤੀ ਹੈ ਤਾਂ ਇਸ ਦੇ ਵਿੱਚ ਬਹੁਤ ਸਾਰੇ ਲੀਡਰ ਹੈਗੇ ਆ ਸਾਡੇ, ਜਿਹੜੇ ਆਪਣੀ ਆਪਣੀ ਲੀਡਰੀ ਆਪਣੇ ਆਪਣੇ ਹਲਕੇ ਦੇ ਵਿੱਚ, ਆਪਣੇ ਆਪਣੇ ਇਲਾਕੇ ਦੇ ਵਿੱਚ, ਆਪਣੇ ਆਪਣੇ ਏਰੀਆ ਦੇ ਵਿੱਚ ਉਹ ਜਿਹੜੇ ਐਕਟਿਵ ਨੇ, ਕੰਮ ਕਰਦੇ ਨੇ। ਪਰ ਬੇਸਿਕਲੀ ਉਹ ਜਿਹੜੀ ਉਹ ਜਿਹੜੀ ਉਹਨਾਂ ਦੀ ਐਕਟੀਵਿਟੀ ਹੈ ਉਹ ਹੈ ਤਾਂ ਪਾਰਟੀ ਲਈ ਹੈ ਨਾ ਜੀ, ਤੇ ਉਹਦਾ ਸਾਨੂੰ ਨੁਕਸਾਨ ਨਹੀਂ, ਉਹਦਾ ਸਾਨੂੰ ਉਲਟਾ ਫਾਇਦਾ ਹੋਏਗਾ, ਕਿਉਂਕਿ ਜੇ ਇੱਕ ਲੀਡਰ ਹੋਏਗਾ ਤਾਂ ਉਹਦਾ ਜਿਹੜਾ ਦਾਇਰਾ ਲਿਮਟਿਡ ਹੋਏਗਾ। ਜੇ ਹੁਣ ਮੰਨ ਲਓ ਦਸ ਬੰਦੇ ਅੱਜ ਕੰਮ ਕਰਦੇ, ਅੱਠ ਬੰਦੇ ਕੰਮ ਕਰਦੇ ਇਸ ਹਲਕੇ ਦੇ ਵਿੱਚ, ਤਾਂ ਉਹਨਾਂ ਦਾ ਜੇ ਦਸ ਦਸ ਪਰਸੈਂਟ ਵੀ ਲਾਈਏ, ਜੇ ਅੱਠ ਬੰਦੇ ਕੰਮ ਕਰਦੇ ਅੱਸੀ ਪਰਸੈਂਟ ਹੋ ਗਿਆ। ਸੋ ਸਾਡੇ ਲਈ ਇਹ ਫਾਇਦੇ ਦੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਲਈ ਫਾਇਦੇ ਦੀ ਗੱਲ ਹੈ ਕਿ ਸਾਡੇ ਜਿਹੜੇ ਲੀਡਰ ਆ ਆਪਣੇ ਆਪਣੇ ਹਲਕੇ ਦੇ ਵਿੱਚ, ਆਪਣੇ ਆਪਣੇ ਏਰੀਆ ਦੇ ਵਿੱਚ ਮਜ਼ਬੂਤ ਢੰਗ ਦੇ ਨਾਲ ਆਪਣੇ ਉਮੀਦਵਾਰਾਂ ਨੂੰ ਜਿੱਤ ਦੇ ਜਿਤਾਉਣ ਦੇ ਲਈ ਜਿਹੜਾ ਹਰ ਹੀਲਾ ਵਰਤਣਗੇ। ਔਰ ਮੈਨੂੰ ਪੂਰੀ ਉਮੀਦ ਹੈ ਇਸ ਗੱਲ ਦਾ, ਜਿਹੜਾ ਦੋ ਹਜ਼ਾਰ ਸਤਾਈ ਦੀਆਂ ਆਮ ਚੋਣਾਂ ਦਾ ਮੁੱਢ ਬੰਨਿਆ ਜਾਣਾ ਉਹ ਤਰਨਤਾਰਨ ਦੀ ਬਾਈ ਇਲੈਕਸ਼ਨ ਤੋਂ ਹੋ ਗਿਆ, ਤੇ ਉਸ ਦੀ ਜਿਹੜੀ ਰਵਾਨਗੀ ਆ, ਉਸ ਦੀ ਜਿਹੜੀ ਅੱਗੇ ਚੱਲਣਾ ਉਹ ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਜਿੱਥੋਂ ਤੱਕ ਹਲਕਾ ਖਰੜ ਦੀ ਗੱਲ ਹੈ, ਬਲਾਕ ਸੰਮਤੀਆਂ ਦੇ ਵਿੱਚ ਅਸੀਂ ਪੂਰੀ ਦੀਆਂ ਪੂਰੀਆਂ ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ ਪਾਵਾਂਗੇ ਔਰ ਇਹ ਪੂਰੇ ਪੰਜਾਬ ਦੇ ਵਿੱਚ ਇਤਿਹਾਸ ਹੋਏਗਾ।
ਪਿਛਲੀ ਵਾਰੀ ਜਦੋਂ ਤੁਸੀਂ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜੀਆਂ ਸੀਗੀਆਂ, ਉਦੋਂ ਬੀਜੇਪੀ ਦੇ ਨਾਲ ਗੱਠਜੋੜ ਸੀਗਾ, ਇਸ ਵਾਰ ਤੁਸੀਂ ਇਕੱਲੇ ਲੜ ਰਹੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਬੀਜੇਪੀ ਸਾਡਾ ਅਲਾਈਅੰਸ ਪਾਰਟਨਰ ਜ਼ਰੂਰ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰੰਤੂ ਜਿਹੜਾ ਸਾਡਾ ਰੂਰਲ ਏਰੀਆ ਹੈਗਾ, ਜਿਹੜਾ ਰੂਰਲ ਦੇ ਉੱਤੇ ਸਾਡੀ ਪਕੜ ਹੈ, ਸਾਡਾ ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਕਿਸਾਨ ਹੈ, ਅਸੀਂ ਕਿਸਾਨਾਂ ਨੂੰ ਸਹੂਲਤਾਂ ਦੇਣ ਦੇ ਲਈ, ਅਸੀਂ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਮਿਹਨਤਕਸ਼ ਕਿਰਤੀ ਪਰਿਵਾਰਾਂ ਨੂੰ ਭਲਾਈ ਸਕੀਮਾਂ ਲਾਗੂ ਕਰਨ ਦੇ ਲਈ ਜੇ ਕੋਈ ਕੰਮ ਕੀਤਾ, ਜੇ ਪੂਣੀਆਂ ਕੱਤੀਆਂ ਗਈਆਂ ਨੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੱਤੀਆਂ। ਤੇ ਇਹਦੇ ਵਿੱਚ ਜਿਹੜਾ ਇਸ ਰੂਰਲ ਹਲਕੇ ਦੀਆਂ ਜਿਹੜੀਆਂ ਇਹ ਚੋਣਾਂ ਨੇ ਸੰਬੰਧਿਤ ਨੇ, ਔਰ ਇਹਦੇ ਵਿੱਚ ਬੀਜੇਪੀ ਦੀ ਕੋਈ ਵੀ ਇਹਦੇ ਵਿੱਚ ਕੋਈ ਜਿਹੜੀ ਮੈਨੂੰ ਲੱਗਦਾ ਕੋਈ ਜਿਹੜੀ ਉਹ ਨਹੀਂ ਹੈਗੀ, ਆਇਡੈਂਟੀਟੀ ਨਹੀਂ ਹੈਗੀ। ਠੀਕ ਹੈ, ਮੈਂ ਇਸ ਗੱਲ ਨੂੰ ਤੋਂ ਡਿਨਾਈ ਨਹੀਂ ਕਰਦਾ ਕਿ ਜਿਹੜਾ ਅਰਬਨ ਏਰੀਆ ਉਹਦੇ ਵਿੱਚ ਬੀਜੇਪੀ ਦਾ ਕੁਛ ਨਾ ਕੁਛ ਆਧਾਰ ਜ਼ਰੂਰ ਹੈ।
ਘੱਟ ਸਮੇਂ ਘੱਟ ਸਮੇਂ ਦੇ ਵਿੱਚ ਕਿਵੇਂ ਪ੍ਰੇਰ ਸਕੋਗੇ ਲੋਕਾਂ ਨੂੰ? ਟਾਈਮ ਬਹੁਤ ਘੱਟ ਹੈ।
ਮੈਂ ਕਿਹਾ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਘਰਾਂ ਦੇ ਵਿੱਚ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਹੈ। ਅੱਜ ਲੋਕ, ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾਓ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਆਉਂਦੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਯਾਰ ਉਹਨਾਂ ਦੇ ਨਾਲ ਲੋਕ ਸੈਲਫੀਆਂ ਲੈਣ ਵਾਸਤੇ, ਫੋਟੋਆਂ ਖਿੱਚਣ ਵਾਸਤੇ ਉਹਨਾਂ ਦੇ ਭੀੜ ਲੱਗ ਜਾਂਦੀ ਹੈ। ਸੋ ਇਸ ਗੱਲ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਪੰਜਾਬ ਦੇ ਜੇ ਕੋਈ ਹਰਮਨ ਜੇ ਕੋਈ ਮਹਿਬੂਬ ਨੇਤਾ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਜੇ ਕੋਈ ਪੰਜਾਬੀਆਂ ਦੇ ਦੁੱਖ ਸੁੱਖ ਦੀ ਭਾਈਵਾਲ ਪਾਰਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਮੈਂ ਇੱਕ ਗੱਲ ਕਹਿਣਾ ਕਿ ਅਸੀਂ ਤਜਰਬਾ ਕੀਤਾ, ਅਸੀਂ ਪਚੱਤਰ ਸਾਲ ਦੇ ਰਾਜ ਦੇ ਵਿੱਚ ਅਕਾਲੀਆਂ ਦੀ ਔਰ ਕਾਂਗਰਸ ਦੀਆਂ ਸਰਕਾਰਾਂ ਨੂੰ ਮਾਣਿਆ ਤੇ ਉਸ ਤੋਂ ਅਸੀਂ ਥੋੜਾ ਜਿਹਾ, ਕਿਉਂਕਿ ਪੰਜਾਬੀ ਜਿਹੜੇ ਮਹਿਮਾਨ ਨਵਾਜੀ ਔਰ ਤਬਦੀਲੀ ਦਾ ਜਿਹੜੀ ਆਸ ਰੱਖਦੇ ਆ, ਕਿਉਂਕਿ ਤੁਸੀਂ ਤੁਸੀਂ ਵੀ ਇਸ ਦੇਖੋ, ਮੈਂ ਪੇਂਡੂ ਖੇਤਰ ਨਾਲ ਸੰਬੰਧਿਤ ਹੋਣ ਕਾਰਨ ਮੈਂ ਬਿਲਕੁਲ ਬੇਬਾਕੀ ਦੇ ਨਾਲ ਗੱਲ ਕਹਿਣਾ, ਇਹ ਪੰਜਾਬੀ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਜਾਣਗੇ। ਨਵੀਂ ਜਨਾਨੀ ਹੋਵੇ, ਨਵੀਂ ਪ੍ਰਾਪਰਟੀ ਹੋਵੇ, ਨਵਾਂ ਘਰ ਹੋਵੇ, ਨਵੀਂ ਥਾਂ ਹੋਵੇ, ਹਰ ਬੰਦੇ ਨੂੰ ਪਸੰਦ ਆਉਂਦੀ ਹੈ, ਹਰ ਬੰਦਾ ਲਾਈਕ ਕਰਦਾ, ਉਸ ਪਾਸੇ ਨੂੰ ਦੌੜਦਾ। ਸੋ ਸਾਡੇ ਕੋਲੇ ਆਮ ਆਦਮੀ ਪਾਰਟੀ ਆਈ ਸੀ, ਅਸੀਂ ਹੁੱਬ ਹੁਬਾ ਕੇ ਉਹਨਾਂ ਦੇ ਕੰਧੇੜੇ ਚੜ੍ਹ ਗਏ, ਤਾਂ ਉਹ ਜਿਹੜਾ ਪੰਜਾਬੀਆਂ ਨੇ ਪਰਖ ਲਿਆ, ਉਹ ਚੀਜ਼ ਲੰਘ ਚੁੱਕੀ ਹੈ। ਪੰਜਾਬ ਦੇ ਲੋਕ ਵਾਰ-ਵਾਰ ਐਕਸਪੈਰੀਮੈਂਟ ਕਰਕੇ, ਵਾਰ-ਵਾਰ ਤਜਰਬੇ ਕਰਕੇ ਆਪਣੀ ਜ਼ਿੰਦਗੀ ਨੂੰ ਪੰਜਾਹ ਸਾਲ ਪਿੱਛੇ ਨਹੀਂ ਲੈ ਕੇ ਜਾਣਗੇ। ਇਸ ਗੱਲ ਦਾ ਮੈਨੂੰ ਪੂਰਨ ਮਾਣ ਹੈ। ਔਰ ਪੰਜਾਬ ਦੇ ਲੋਕ ਬੜੇ ਧਾਕੜ ਨੇ, ਜਦੋਂ ਵੀ ਦੇਖੋ ਇਤਿਹਾਸ ਸਿਰਜਦੇ ਨੇ। ਇਹ ਕੁਰਬਾਨੀਆਂ ਵਾਲੀ ਕੌਮ ਹੈ, ਇਹ ਜਜ਼ਬੇ ਵਾਲੀ ਕੌਮ ਹੈ, ਅਣਖ ਵਾਲੀ ਕੌਮ ਹੈ। ਅੱਜ ਯਾਰ ਅਸੀਂ ਸਾਨੂੰ ਬਿਹਾਰ, ਸਾਨੂੰ ਯੂਪੀ, ਸਾਨੂੰ ਬਿਹਾਰ, ਸਾਨੂੰ ਯੂਪੀ, ਸਾਨੂੰ ਦਿੱਲੀ, ਸਾਨੂੰ ਹਿਮਾਚਲ, ਸਾਨੂੰ ਰਾਜਸਥਾਨ ਦੇ ਥੱਲੇ ਲਾਤਾ ਯਾਰ। ਅੱਜ ਪੰਜਾਬੀਆਂ ਨੂੰ ਇਸ ਗੱਲ ਦੀ ਗੈਰਤ ਆ ਰਹੀ ਹੈ ਕਿ ਅੱਜ ਜਿਹੜੇ ਕੌਮ ਲੋਕਾਂ ਦੀ ਅਗਵਾਈ ਕਰਨ ਵਾਲੀ ਹੈ, ਜਿਹੜੇ ਸਮੁੱਚੇ ਦੇਸ਼ ਦੀ ਅਗਵਾਈ ਕਰਨ ਵਾਲੀ ਸ਼੍ਰੋਮਣੀ ਅਕਾਲੀ ਪੰਜਾਬ ਦੀ ਸਿੱਖ ਕੌਮ ਹੈ, ਪੰਜਾਬ ਵਿੱਚ ਵਸਣ ਵਾਲੇ ਲੋਕ ਹੈ, ਅੱਜ ਇਹਨਾਂ ਦੀ ਚਾਕਰੀ ਕਰਨ ਦੇ ਲਈ ਮਜਬੂਰ ਹੋਏ ਪਏ। ਅੱਜ ਸਾਡੇ ਅੱਠ ਅੱਠ ਮੀਟਰ ਦੀਆਂ ਸਿਰਾਂ ਦੇ ਉੱਤੇ ਪੱਗਾਂ ਬੰਨ੍ਹ ਕੇ ਲੋਕ ਅੱਜ ਇਹਨਾਂ ਘੋਣ ਮੋਹਣਿਆ ਬਿਹਾਰੀਆਂ ਅੱਗੇ, ਜਿਹੜੇ ਸਾਡੇ ਕੋਲ ਇੱਥੇ ਆ ਕੇ ਚਾਕਰੀ ਕਰਦੇ ਸੀ, ਸਾਡੇ ਕੋਲ ਇੱਥੇ ਸਿਰੀ ਪਾਲੀ ਰਲਦੇ ਸੀ, ਸਾਡੇ ਖੇਤਾਂ 'ਚ ਕੰਮ ਕਰਦੇ ਸੀ, ਸਾਡੀਆਂ ਦੁਕਾਨਾਂ 'ਚ ਕੰਮ ਕਰਦੇ ਸੀ, ਅੱਜ ਯਾਰ ਅਸੀਂ ਉਹਨਾਂ ਦੇ ਪੈਰੀਂ ਪੈ ਰਹੇ ਆ। ਦੇਖੋ, ਤਰਾਸਦੀ ਹੈ ਪੰਜਾਬ ਦੀ। ਸੋ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਲੱਗ ਚੁੱਕੀ ਹੈ ਔਰ ਅਸੀਂ ਆਪਣੀ ਮਾਨਹਾਨੀ ਬਾਰ-ਬਾਰ ਨਹੀਂ ਕਰਾਉਣੀ, ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਹੁਣ ਇਹ ਸਮਾਂ ਬਦਲਣ ਵਾਲਾ। ਪੰਜਾਬ ਦੇ ਵਿੱਚ ਜਿਹੜੇ ਇਹ ਇਨਕਲਾਬ ਦੀ ਗੱਲ ਕਰਦੇ ਆ, ਉਹ ਇਨਕਲਾਬ ਇਹਨਾਂ ਦਾ ਅਖੌਤੀ ਇਨਕਲਾਬ ਸੀ, ਉਹ ਉਹਦੀ ਫੂਕ ਨਿਕਲ ਚੁੱਕੀ ਹੈ। ਇੱਥੇ ਦੇਖੋ, ਜਿਹੜਾ ਜਿਹੜਾ ਨਾ ਅਸਲ ਹੁੰਦਾ ਨਾ ਜੀ, ਉਹੀ ਟਿਕਦਾ ਹੈ। ਜਿਹੜੇ ਤਾਂ ਨਕਲੀ ਹੁੰਦੇ ਨਾ, ਉਹ ਵਕਤੀ ਹੁੰਦੇ ਨੇ। ਇਹ ਵਕਤੀ ਸੀਗੇ। ਜਿਸ ਤਰ੍ਹਾਂ ਪੰਜਾਬ ਦੇ ਨਕਸ਼ੇ ਦੇ ਉੱਤੇ ਆਮ ਆਦਮੀ ਪਾਰਟੀ ਦਾ ਉਭਾਰ ਹੋਇਆ, ਪੰਜਾਬ ਦੇ ਵਿੱਚੋਂ ਹੀ, ਪੰਜਾਬ ਦੁਨੀਆ ਦੇ ਦੇਸ਼ ਦੇ ਨਕਸ਼ੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਹੀ ਇਹਦਾ ਜਿਹੜਾ ਮਲੀਆ ਮੇਟ ਹੋਣਾ, ਇਹ ਮੇਰੀ ਗੱਲ ਲਿਖ ਲਿਓ।